ਮਹਾਰਾਜ ਜੀ ਸੱਚੇ ਪਾਤਸ਼ਾਹ ਜਾ ਰਹੇ ਆ ਮਡਿੰਡੇ ਕੋਲ ਬਸ ਦੇ ਵਿੱਚ ਬਚਪਨ ਦੇ ਵਿੱਚ ਮਾੜਾ ਮਹਾਰਾਜ ਪਾਕੇ ਰੱਖਦੇ ਸੀ ਛੋਟੀ ਜਿਹੀ ਖੁਣੀ ਰੱਖਦੇ ਸੀ ਹੰਦਾਲੀ ਸਾਹਿਬ ਮਹਾਰਾਜ ਜੀ ਤਾਂ ਕਦੇ ਦੋ ਕਈ ਤਿੰਨ ਨਾਲ ਸਿੰਘ ਬੱਚੇ ਨਾਲ ਸੀ ਉਹ ਬਸ ਚੜਾ ਲੈਣੇ ਤਾਂ ਉਥੇ ਕਿ ਨਿਰਪੈ ਰੋੜ ਦੇ ਜਿਹ ਡਰਾਈਵਰ ਸੀ ਉਹ ਉਹਨਾਂ ਨੇ ਬਸ ਚ ਰੋ ਕਿ ਨਾ ਕੰਡਕਟਰ ਨੇ ਮਹਾਰਾਜ ਨੂੰ ਧਾਰ ਦਿੱਤਾ ਬੱਸ ਹੋ ਗਈ ਬੰਦ ਤਾਂ ਬੜੀ ਜੋਗ ਲਈ ਬੱਸ ਚਾਰਨਾ ਹੋਏ ਉਹ ਡਰਾਈਵਰ ਨੇ ਕਨੈਕਟਰ ਨੂੰ ਪਤਾ ਕੀ ਕਿਹਾ ਕਹਿੰਦੇ ਆ ਕੇ ਚਲਾ ਲਿਆ ਆਪਣੀ ਮਾਨੂਨ ਕਹਿੰਦੇ ਜਿਹਨਾਂ ਨੂੰ ਤਾਰਿਆ ਕੋਈ ਮਹਾਪੁਰਖ ਆ ਉਹ ਕਨੈਕਟਰ ਕੇ ਅੱਗੇ ਮਹਾਰਾਜ ਅੱਗੇ ਹੋਲੇ ਤਾਂ ਕਨੈਕਟਰ ਦੀ ਕੀ ਜੁਰਤ ਸੀ ਤਿੰਨ ਲੋਕ ਦੇ ਮਾਲਕ ਨੂੰ ਫੜ ਲੈਂਦਾ ਤਾਂ ਡਰਾਈਵਰ ਉੱਤਰਿਆ ਉਹਨਾਂ ਨੇ ਸਾਨੂੰ ਇਸ਼ਤਾਰੇ ਬਚਨ ਦੱਸਿਆ ਬਾਬਾ ਜੀ ਦਾ ਕਹਿੰਦੇ ਉਹਨੇ ਬੇਨਤੀ ਕੀਤੀ ਮਹਾਰਾਜ ਬੇਨਤੀ ਹੈ ਬਾਬਾ ਜੀ ਆ ਕੇ ਉਹਨੇ ਗੋਦੀ ਚੱਕਿਆ ਅੱਗੇ ਤੁਹਾਨੂੰ ਪਤਾ ਬੱਸਾਂ ਦੇ ਵਿੱਚ ਅੰਦਰ ਬਰਨਰਟ ਇੰਜਨ ਹੁੰਦਾ ਸੀ ਉਹਨੇ ਉੱਥੇ ਆਪਣਾ ਜਿਹੜੇ ਡਰਾਈਵਰਾਂ ਕੋਲ ਡੱਬੀ ਆਲਾ ਪਰਨਾ ਸੀ ਉਹ ਬਿਠਾਇਆ ਮਹਾਰਾਜ ਨੂੰ ਕੋਲ ਬਿਠਾਇਆ ਗੱਡੀ ਜਦਿ ਸਟਾਰਟ ਬਾਬਾ ਜੀ ਕਹਿੰਦੇ ਤੇ ਨਾਂ ਕੀ ਉਹਨੇ ਦੱਸਿਆ ਨਾ ਗੁਰਚਰਨ ਸਿੰਘ ਨੇ ਮੈਨੂੰ ਨਾਂ ਵੀ ਸਿਰ ਗਿਆ ਕਿਹੜੀ ਪਿੰਡ ਦਾ ਸੀ ਮਹਾਰਾਜ ਕਹਿੰਦੇ ਤੇਰੇ ਕੋਲ ਬਹੁਤ ਟਰੱਕ ਬਹੁਤ ਬੱਸਾਂ ਹੋਣਗੀਆਂ ਉਹ ਕਹਿੰਦੇ ਮਾਰੋ ਮੇਰੀ ਤਨਖਾਹ ਦਾ 1000 ਰੁਪਏ ਨਾ ਕਹਿੰਦੇ ਐ ਨਾ ਕਿ ਸੱਤ ਵਚਨ ਤਿੰਨ ਵਾਰ ਸੱਤ ਵਚਨ ਖਵਾਇ ਉਸ ਤੋਂ ਬਾਅਦ ਮਹਾਰਾਜ ਚਲੇ ਗਏ ਟੰਗੜਾੜੀ ਉੱਥੇ ਮੈਨੂੰ ਬਾਪੂ ਇਹ ਸਵਰਨ ਸਿੰਘ ਜੀ ਨੇ ਵਚਨ ਦੱਸਿਆ ਸੀ ਜਿਹੜੇ ਬਚਪਨ ਚ ਮਾਰਾ ਕਾਲੇ ਵਾਲੀ ਉਹਨਾਂ ਨੇ ਸੁਣਾਇਆ ਸੀ ਮੈਨਾਂ ਨਾ ਭੁੱਲ ਗਿਆ ਬਾਬਾ ਜੀ ਉਹਨਾਂ ਦੇ ਪਿੰਡ ਲੈ ਗਏ ਉੱਥੇ ਇੱਕ ਬ੍ਰਹਮ ਬ੍ਰਹਮਣੀ ਸੀ ਉਹ ਉਹਦੇ ਕੋਈ ਬੱਚਾ ਨਹੀਂ ਸੀ ਬਾਬਾ ਜੀ ਉਹ ਤਾਂ ਕਹਿੰਦੇ ਮਾਰੋ ਤੇ ਵੀ ਕਿਰਪਾ ਕਰਦੇ ਬਾਬਾ ਜੀ ਉਹਨਾਂ ਨੇ ਕਹਿੰਦਾ ਲੇਕੇ ਉਹਨੂੰ ਕਹਿੰਦੇ ਬਈ ਚ ਚਾਰ ਨਾਲੇ ਲਿਖਿਆ ਤੂੰ ਉਹ ਜਿਹੜੇ ਦਕਸ਼ਨਾ ਦੇ ਪੰਡਤਾਂ ਨੂੰ ਪੈਸੇ ਦਿਆਂ ਕਰਦੇ ਸੀ ਉਹ ਲਿਆ ਮਹਾਰਾਜ ਨੇ ਬਗਾ ਕੇ ਮਾਰੇ ਉਹ ਬਾਹਰ ਸਿੱਟ ਤੇ ਕਹਿੰਦੇ ਉਹ ਲਿਆ ਜਿਹੜੇ ਲੋਕਾਂ ਦੇ ਘਰ ਤੂੰ ਕੰਮ ਕਰਕੇ ਗੋਹਾ ਕੁਹਾ ਕਰਕੇ ਲਿਆਉਣੀ ਆ ਚਾਰ ਵਾਲੇ ਲੈ ਲੇ ਹਾਂ ਕਹਿੰਦੇ ਤੇਰੇ ਚਾਰ ਪੁੱਤ ਹੋਣਗੇ ਕਹਿੰਦੇ ਮਹਾਰਾਜੀ ਘਾਤ ਗਰੀਬ ਕਹਿੰਦੇ ਕੋਈ ਨਾ ਉਹ ਚ ਇੱਕ ਅਹ ਉਹ ਤੇਰੀ ਸਾਰੀ ਗਰੀਬੀ ਕੱਟ ਜੂ ਉਹਨਾਂ ਦਾ ਇੱਕ ਬੇਟਾ ਫਿਰ ਮੈਂ ਕਿਹਾ ਵੀ ਐ ਨੋਟਾ ਸੀ ਪਤਾ ਨਹੀਂ ਕੀ ਮਨਾਪੋਲ ਕਾ ਚੀਫ ਸਕੱਟਰੀ ਪੰਜਾਬ ਦੇ ਰਿਟਾਇਰ ਹੋਏ ਆ ਉਹ ਹਾਂ ਮਹਾਰਾਜਾ ਬਚਪਨ ਦਾ ਵਰ ਦਿੱਤਾ ਹੋਇਆ ਸੀ ਇਸੇ ਤਰ੍ਹਾਂ ਮਹਾਰਾਜ ਜੀ ਨੇ ਜਿਹੜਾ ਉਹ ਬੱਸਾਂ ਵਾਲੇ ਨੂੰ ਦਿੱਤਾ ਸੀਗਾ ਉਹ ਹਾਂ ਉਹ ਸੇਮ ਉਦਾਂ ਹੋਇਆ ਜੀ ਉਹਨਾਂ ਦੇ ਕੋਲ 100 ਤੋਂ ਵੱਧ ਬੱਸਾਂ ਹੁਣ ਹੁਣ ਵੀ ਉਹ ਬੰਦੇ ਜੀ ਹੁਣ ਵੀ ਇਹ ਬੰਦੇ ਹੁੰਦੇ ਨਹੀਂ ਉਹ ਕੋਲਕਾਤੇ ਬੋਬੋਡੀ ਟ੍ਰਾਂਸਪੋਰਟ ਨਾਲ ਦੀ